ਦੇਸ਼ਪੱਤ ਦੇ ਵਿੱਚ ਜਗਨਨਾਥ ਯਾਤਰਾ ਦੀ ਧੂਮ ਵੇਖੀ ਗਈ ਜਿੱਥੇ ਬੈਂਡ ਬਾਜੀਆਂ ਦੇ ਨਾਲ ਭਜਨਾਂ ਦੇ ਨਾਲ ਭਗਵਾਨ ਜਗਨਨਾਥ ਦੀ ਰਥ ਯਾਤਰਾ ਕੱਢੀ ਪਰ ਇਸੇ ਦਰਮਿਆਨ ਹੀ ਤਿੰਨ ਹਾਥੀ ਜਿਹੜੇ ਨੇ ਬੇਕਾਬੂ ਹੋ ਜਾਂਦੇ ਨੇ ਤੇ ਸਫੜਾ ਦਫੜੀ ਦੇ ਵਿੱਚ ਚਾਰ ਲੋਕ ਜ਼ਖਮੀ ਹੋ ਗਏ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਰਥ ਯਾਤਰਾ ਦਾ ਸ਼ਿੰਗਾਰ ਘੋੜੇ ਬਣਦੇ ਨੇ ਹਾਥੀ ਬਣਦੇ ਨੇ ਹੋਰ ਵੀ ਸ਼ਾਹੀ ਜਿਹੜੇ ਇਸ ਰਥ ਯਾਤਰਾ ਦਾ ਸ਼ਿੰਗਾਰ ਬਣਾਉਣ ਦੇ ਲਈ ਜਾਨਵਰਾਂ ਨੂੰ ਵੀ ਲਿਆਂਦਾ ਜਾਂਦਾ ਹੈ ਪਰ ਉੱਥੇ ਹੀ ਦੱਸਦੀ ਹੈ ਕਿ ਸ਼ਾਹੀ ਸਵਾਰੀ ਹਾਥੀ ਜੋ ਕਿ ਇੱਥੇ ਜਗਨਨਾਥ ਰਥ ਯਾਤਰਾ ਦੇ ਦੌਰਾਨ ਬੇਕਾਬੂ ਹੋ ਜਾਂਦਾ ਹੈ ਤੇ ਵੇਖੋ ਕਿਵੇਂ ਇੱਧਰ ਉੱਧਰ ਭੱਜਦਾ ਹੈ ਇਸ ਦਰਮਿਆਨ ਲੋਕਾਂ ਦੇ ਵਿੱਚ ਵਿਪਾਜੜਾ ਪੈ ਜਾਂਦੀਆਂ ਨੇ ਤੇ ਦੱਸਿਆ ਜਾ ਰਿਹਾ ਹੈ ਕਿ 4 ਦੇ ਕਰੀਬ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ ਤਾਂ ਅਹਮਦਾਬਾਦ ਦੀਆਂ ਤਸਵੀਰਾਂ ਦੇਸ਼ ਭਰ ਦੇ ਵਿੱਚ ਜੀ ਭਗਵਾਨ ਜਗਨਨਾਥ ਦੀ ਰਥ ਯਾਤਰਾ ਕੱਢੀ ਗਈ ਇਸ ਦੇ ਦਰਮਿਆਨ ਹਫੜਾ ਦਫੜੀ ਹੁੰਦੀ ਹੈ ਤੇ ਚਾਰ ਲੋਕ ਜ਼ਖਮੀ ਹੋ ਗਏ ਨੇ ਤਿੰਨ ਹਾਥੀ ਦੱਸਿਆ ਜਾ ਰਿਹਾ ਹੈ ਕਿ ਅਚਾਨਕ ਹੀ ਵੇ ਕਾਬੂ ਹੋ ਜਾਂਦੇ ਨੇ ਦੇਸ਼ਪੱਧਰ ਵਿੱਚ ਜਗਨਨਾਥ ਯਾਤਰਾ ਦੀ ਧੂਮ ਵੇਖੀ ਗਈ ਜਿੱਥੇ ਬੈਂਡ ਬਾਜੀਆਂ ਦੇ ਨਾਲ ਜਨਦ ਦੇ ਨਾਲ ਭਗਵਾਨ ਜਗਰਨਾਥ ਦੀ ਰਥ ਯਾਤਰਾ ਕੱਢੀ ਪਰ ਇਸੇ ਦਰਮਿਆਨ ਹੀ ਤਿੰਨ ਹਾਥੀ ਜਿਹੜੇ ਨੇ ਬੇਕਾਬੂ ਹੋ ਜਾਂਦੇ ਨੇ ਤੇ ਸਫੜਾ ਦਫੜੀ ਦੇ ਵਿੱਚ ਚਾਰ ਲੋਕ ਜ਼ਖਮੀ ਹੋ ਗਏ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਰਥ ਯਾਤਰਾ ਦਾ ਸ਼ਿੰਗਾਰ ਘੋੜੇ ਬਣਦੇ ਨੇ, ਹਾਥੀ ਬਣਦੇ ਨੇ ਹੋਰ ਵੀ ਸ਼ਾਹੀ ਜਿਹੜੇ ਇਸ ਰਥ ਯਾਤਰਾ ਦਾ ਸ਼ਿੰਗਾਰ ਬਣਾਉਣ ਦੇ ਲਈ ਜਾਨਵਰਾਂ ਨੂੰ ਵੀ ਲਿਆਂਦਾ ਜਾਂਦਾ ਹੈ। ਪਰ ਉਥੇ ਹੀ ਦੱਸਦੀ ਹੈ ਕਿ ਸ਼ਾਹੀ ਸਵਾਰੀ ਹਾਥੀ ਜੋ ਕਿ ਇੱਥੇ ਜਗਨਨਾਥ ਰਥ ਯਾਤਰਾ ਦੇ ਦੌਰਾਨ ਬੇਕਾਬੂ ਹੋ ਜਾਂਦਾ ਹੈ ਤੇ ਵੇਖੋ ਕਿਵੇਂ ਇੱਧਰ ਉੱਧਰ ਭੱਜਦਾ ਹੈ ਇਸ ਦਰਮਿਆਨ ਲੋਕਾਂ ਦੇ ਵਿੱਚ ਵੀ ਪਾਜੜਾ ਪੈ ਜਾਂਦੀਆਂ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਚਾਰ ਦੇ ਕਰੀਬ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ ਤਾਂ ਅਹਮਦਾਬਾਦ ਦੀਆਂ ਤਸਵੀਰਾਂ ਦੇਸ਼ ਭਰ ਦੇ ਵਿੱਚ ਜੀ ਭਗਵਾਨ ਜਗਨਨਾਥ ਦੀ ਰਥ ਯਾਤਰਾ ਕੱਢੀ ਗਈ ਇਸ ਦੇ ਦਰਮਿਆਨ ਹਫੜਾ ਦਫੜੀ ਹੁੰਦੀ ਹੈ ਤੇ ਚਾਰ ਲੋਕ ਜ਼ਖਮੀ ਹੋ ਗਏ ਨੇ ਤਿੰਨ ਹਾਥੀ ਦੱਸਿਆ ਜਾ ਰਿਹਾ ਹੈ ਕਿ ਅਚਾਨਕ ਹੀ ਬੇਕਾਬੂ ਹੋ ਜਾਂਦੇ ਨੇ ਦੇਸ਼ਪੱਧ ਦੇ ਵਿੱਚ ਜਗਨਨਾਥ ਯਾਤਰਾ ਦੀ ਧੂਮ ਵੇਖੀ ਗਈ ਜਿੱਥੇ ਬੈਂਡ ਬਾਜੀਆਂ ਦੇ ਨਾਲ ਭਜਨਾਂ ਦੇ ਨਾਲ ਭਗਵਾਨ ਜਗਨਨਾਥ ਦੀ ਰਥ ਯਾਤਰਾ ਕੱਢੀ ਪਰ ਐਸੇ ਦਰਮਿਆਨ ਹੀ ਤਿੰਨ ਹਾਥੀ ਜਿਹੜੇ ਨੇ ਬੇਕਾਬੂ ਹੋ ਜਾਂਦੇ ਨੇ ਤੇ ਸਫੜਾ ਦਫਰੀ ਦੇ ਵਿੱਚ ਚਾਰ ਲੋਕ ਜ਼ਖਮੀ ਹੋ ਗਏ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਰਥ ਯਾਤਰਾ ਦਾ ਸ਼ਿੰਗਾਰ ਘੋੜੇ ਬਣਦੇ ਨੇ, ਹਾਥੀ ਬਣਦੇ ਨੇ ਹੋਰ ਵੀ ਸ਼ਾਹੀ ਜਿਹੜੇ ਇਸ ਰਥ ਯਾਤਰਾ ਦਾ ਸ਼ਿੰਗਾਰ ਬਣਾਉਣ ਦੇ ਲਈ ਜਾਨਵਰਾਂ ਨੂੰ ਵੀ ਲਿਆਂਦਾ ਜਾਂਦਾ ਹੈ। ਪਰ ਉਥੇ ਦੱਸਦੀ ਹੈ ਕਿ ਸ਼ਾਹੀ ਸਵਾਰੀ ਹਾਥੀ ਜੋ ਕਿ ਇੱਥੇ ਜਗਨਨਾਥ ਰੱਥ ਯਾਤਰਾ ਦੇ ਦੌਰਾਨ ਬੇਕਾਬੂ ਹੋ ਜਾਂਦਾ ਹੈ ਤੇ ਵੇਖੋ ਕਿਵੇਂ ਇੱਧਰ ਉੱਧਰ ਭੱਜਦਾ ਹੈ ਇਸ ਦਰਮਿਆਨ ਲੋਕਾਂ ਦੇ ਵਿੱਚ ਵਿਪਾਜੜਾ ਪੈ ਜਾਂਦੀਆਂ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਚਾਰ ਦੇ ਕਰੀਬ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ ਤਾਂ ਅਹਮਦਾਬਾਦ ਦੀਆਂ ਤਸਵੀਰਾਂ ਦੇਸ਼ ਭਰ ਦੇ ਵਿੱਚ ਜੀ ਭਗਵਾਨ ਜਗਨਨਾਥ ਦੀ ਰੱਥ ਯਾਤਰਾ ਕੱਢੀ ਗਈ ਇਸ ਦੇ ਦਰਮਿਆਨ ਹਫੜਾ ਦਫੜੀ ਹੁੰਦੀ ਹੈ ਤੇ ਚਾਰ ਲੋਕ ਜ਼ਖਮੀ ਹੋ ਗਏ ਨੇ ਤਿੰਨ ਹਾਥੀ ਦੱਸਿਆ ਜਾ ਰਿਹਾ ਹੈ ਕਿ ਅਚਾਨਕ ਹੀ ਬੇਕਾਬੂ